ਕਬੂਤਰ ਬੱਚਾ ਦਿੱਤਾ ਬਿਠਾ ਆਪਣਾ ਮਨਜੀਤ ਆ, ਛੋਟਾ ਟਿੱਡਾ ਜਿਹਾ ਫੇਰ ਆ ਗਿਆ। ਆਵੇ ਕਬੂਤਰ ਛੱਡ ਤੇ ਕਿਰਾ ਇੱਕ ਕੰਧ ਤਾਂ ਰਹਿ ਗਈ ਸੀ ਪਲਸਤਰ ਕਰਨ ਵਾਲੀ, ਲੱਗੇ ਛੱਡ ਤੇ ਇੱਧਰ।
ਬਈ ਮੈਨੂੰ ਵਲੌਗ,
ਫਿਰ ਕਬੂਤਰ ਕਬੂਤਰੀਆਂ
ਬਈ ਮੇਰੇ ਵਾਲੇ ਚੈਨਲ ਤੇ ਵੀ ਇੱਕ ਵਲੌਗ ਪਾ ਦਿਓ ਯਾਰ। ਐਂ ਕਾਹਤੋਂ ਕਰਦੇ ਹੋ ਧੱਕਾ, ਕਾਹਤੋਂ ਕਰਦੇ ਹੋ ਯਾਰ?
ਹੁਣ ਚੈੱਕ ਕਰਾਉਂਦੇ ਆਪਾਂ। ਇੱਕ ਕਬੂਤਰੀ ਆਪਣੀ ਭੱਜ ਗਈ ਸੀਗੀ, ਵਾਪਸ ਆਈ ਹੈ ਕੱਲ। ਚੈੱਕ ਕਰੋ, ਬਾਹਰ ਲੈ ਜਾ ਕੇ ਦਿਖਾਉਂਦੇ ਆ।
ਉਹ ਮੈਂ ਲੋਟ ਨਹੀਂ ਯਾਰ ਵੀਡੀਓ ਇੱਕ ਤਾਂ ਮੈਂ ਧੂਈ ਹੋਈ ਜਾਂਦੀ ਹੈ ਮੇਰੀ।
ਚੈੱਕ ਕਰੋ, ਆਹ ਕਬੂਤਰੀ ਭੱਜ ਗਈ ਸੀ ਆਪਣੀ, ਆਹ ਬੰਦੇ ਨੇ ਭਜਾਈ ਸੀ।
ਕੁੱਤੇ ਕੁੱਤਾ ਵੀ ਕਰਦੇ
ਇੱਕ ਕਬੂਤਰ ਭਜਾ ਲਓ। ਆਹ ਦੇਖੋ ਇੱਕ ਜਵਾਕ ਜਾ ਦੇਖਿਆ ਡਰਦਾ ਬਹੁਤ ਆ।
ਐਂਟੀਆਂ ਦੀ ਰੱਖਣੀ ਆ।
ਮੇਰੀ ਜੋੜੀ ਲਾਉਂਦੇ ਆ ਕਰ ਮੈਂ ਕਬੂਤਰੀ ਨਾਲ ਕਬੂਤਰ ਕਿਹੜਾ ਛੱਡੀਏ। ਆਹ ਖੱਟੀਆਂ ਨਾਲ ਲਾਉਣੀ ਉਹ ਚੰਗਾ ਕਬੂਤਰ, ਆਹ ਕਬੂਤਰ ਨਾਲ ਜੋੜੀ ਲਾਉਣੀ ਹੈ ਵੀ।
ਆ ਲੈ ਟੋਪ ਓਏ, ਆ ਲੈ ਟੋਫੀ ਦੇ ਦੇ ਇਹਨੂੰ। ਜਿਹੜਾ ਖਾ ਲੈਂਦਾ ਉਹ ਖਾ ਲੈਂਦਾ। ਆ ਵੀ ਪੂਰਾ ਕਰ ਲੈ। ਆ ਦੂਜੇ ਮਾਮੇ ਦੇ ਦੇ ਟੋਫੀ।
ਚੈੱਕ ਕਰੋ ਕਿਵੇਂ ਕਬੂਤਰ। ਖੜ ਜਾ ਖੜ ਜਾ ਇੱਕ ਮਿੰਟ, ਉੱਧਰ ਛੱਡ ਤੇ ਅੰਦਰ ਕਬੂਤਰੀ ਕੱਢ ਲਿਆ ਮੈਂ।
ਅਏ ਫੜ ਲੈ।
ਦੇਖੋ ਨਾ ਉਹਨੂੰ ਕਹਿੰਦੇ ਜਵਾਕ ਤੋਂ ਟੋਫੀ ਲੈ ਲਈਏ।
ਕੁੜੀ ਨਾ
ਲੱਟ ਲੁੱਟ ਕੋਈ ਨਹੀਂ, ਕੱਲੇ ਨੇ ਲਿਆਂਦਾ ਹੈਗਾ ਤਾਂ ਕੋਈ ਕਰਨ ਵਾਲੇ ਨਹੀਂ ਸੀਗੇ।
ਖੁੱਡਾ ਬੰਦ ਕਰੀ
ਪਰੇ
ਓਏ ਗੜਤਾ ਬਈ, ਬੰਦ ਕਰ ਓਏ ਤੇਰੀ
ਹੂੰ ਭਜਾਏਗਾ।
ਵੀਰ ਜੀ, ਇਹਨੂੰ ਬੰਦ ਵੀ ਹੋ ਜਾਂਦਾ ਗੇਟ। ਮੰਜੇ ਮੇਰੇ ਸਾਲੇ ਹੁਣ ਜੇ ਮੰਜੇ ਕੋਈ ਟੌਫੀਆਂ ਖਾਣ ਵਾਲੇ।
ਉਹ ਕਾਲਾ ਕਿੱਥੇ ਹੋਵੇ?
ਚੈੱਕ ਕਰੋ
ਉਹ ਚੈੱਕ ਕਰ,
ਹੁਣ ਕਰਨ
ਢਾਲ ਵਿਚਾਲੇ ਆ। ਉੱਧਰ ਢਾਲ ਕਰਕੇ ਉੱਥੇ ਵਿਚਾਲੇ ਕਰਕੇ ਜਾ ਕੇ ਉੱਥੋਂ।
ਗੁੜਕਾਂ ਦਾ ਕੁੱਤ ਨੂੰ ਆ ਗਿਆ ਇੱਕ ਆ ਵੀ ਆ ਆਦੀ ਹੈ ਇਹਦਾ ਇਹਦਾ ਗੈਂਗਸਟਰ ਬੰਦਾ, ਬੰਦ ਕਰਿਓ, ਟਾਈਮ ਟੂ ਮਿੰਟਾਂ ਚ ਚਕਾ ਦਿੰਦੇ ਆ।
ਖੋਲ ਕੇ ਲੈ।
ਲਓ ਮਿੱਤਰੋ, ਇੱਕ ਆ ਨਵਾਂ ਕਬੂਤਰ ਹੋਣਾ, ਚੈੱਕ ਕਰੋ। ਓਏ ਜਵਾਕ ਸਿੱਟੋਗੇ ਓਏ।
ਫੜ ਰੱਖਿਆ, ਫੜ ਰੱਖਿਆ, ਫੜ ਰੱਖਿਆ ਨਾ।
ਨਵਾਂ ਕਬੂਤਰ ਲੈਂਦਾ ਆ ਮੁੰਡੇ ਚਾਹੀਦੀ ਗੁਰਦੂਤਾਂ, ਉਹ ਤਾਰ ਤੇ ਉਹ ਜਵਾਕ ਆ। ਆ ਜੀ
ਆ ਦੇਖੋ ਜੀ, ਅਹ ਲਾਲ ਅਹ ਲਾਲ ਟੋਰੀ ਇੱਧਰ, ਲਾਲ ਟੋਰੀ
ਆ ਜੋੜੀ ਦਿਖਾਉਣੇ,
ਪ੍ਰਭ ਗੁਣਾ ਬਲਬਲਾ
ਲਾਲ ਟੋਰੀ
ਭੂਰੀਆਂ ਬਗਲਾਂ,
ਫੋੜ ਤਾ ਤੇਰਾ ਥੱਲੇ ਬਲਬਲਾ ਫੋੜ ਤਾ।
ਪੂਰੀਆਂ ਬਗਲਾ ਚਿੱਟੀਆਂ ਅੱਖਾਂ।
ਮਹਿੰਦੀ ਰੰਗਾ ਕਬੂਤਰ ਹੈ ਜੀ, ਡੱਬਾ ਕਬੂਤਰ ਹੈ ਇਹ, ਲਾਲ ਤੇ ਲਾਲ ਤੇ ਮਹਿੰਦੀ ਰੰਗਾ,
ਤੁਹਾਨੂੰ ਦਿਖਾਉਣੇ ਕਬੂਤਰ ਬਾਹਰ ਕੱਢ ਦੇਂਗੇ ਨਾ।
ਸੀ ਉਹਦੇ ਖਾ।
ਲਾਲ ਤੇ ਮਹਿੰਦੀ ਰੰਗਾ ਡੱਬ- ਡੱਬਾ ਕਬੂਤਰ ਆ ਵੀਰ।
ਹਾਂ ਜਿਹੜਾ ਆਹ ਮੁੰਡੇ ਨੇ ਇੱਕ ਕਬੂਤਰ ਫੜਿਆ ਸੀ ਵੀਰੋ, ਤੁਹਾਨੂੰ ਕਬੂਤਰ ਦਿਖਾਉਣੇ ਜੀ, ਚੈੱਕ ਕਰੋ। ਸੱਚ ਉਹਦੇ ਤੁਹਾਨੂੰ ਸ਼ੌਂਕ ਕਰਾਇਆ ਨਹੀਂ ਮੈਂ।
ਥੱਲੇ ਹੀ ਬੈਠਾ ਉਹ, ਅੰਦਰ ਹੀ ਬੈਠਾ ਉਹ,
ਕਬੂਤਰ ਉਹ ਜਿਹੜਾ ਇਹਨੇ ਫੜਿਆ ਸੀ ਆ
ਇੱਧਰ ਬੈਠਾ ਉਹ।
ਚੈੱਕ ਕਰੋ, ਬੜਾ ਸ਼ੈਤਾਨ ਆ ਜਵਾਕ ਜਾਂ ਕਬੂਤਰ ਕਬੂਤਰ ਤਾਂ ਮਿੰਟ 'ਚ ਫੜ ਲੈਂਦਾ। ਥੱਲੇ ਵਿਹੜੇ 'ਚ ਬੈਠੇ ਚੱਕਦਾ ਸੀ ਝੋਟੇ ਨੇ। ਹਜੇ ਉਮਰ ਕਿੱਡੀ ਕੁ ਇਹਦੀ।
ਲੈ ਸ਼ੌਂਕ ਰਹਿ ਗਿਆ ਇਹਨੂੰ।
ਇੱਕ ਮਿੰਟ।
ਆ ਕਬੂਤਰ ਪਤਾ ਕਿਹਨੇ ਫੜਿਆ ਹੈਗਾ?
ਆ ਕਬੂਤਰ ਸੀ ਮੇਰੇ ਵੀਰੋ।
ਆਏ ਨੇ।
ਮੈਂ ਫੜਿਆ ਨਾ।
ਹਾਂ, ਤੂੰ ਫੜਿਆ ਹੀ, ਭੱਜ ਗਿਆ ਵਿਚਾਰਾ। ਚੱਲ ਕੋਈ ਨਹੀਂ।
ਮੈਂ ਫੜਿਆ ਸੀ।
ਹਾਂ, ਫਿਰ ਕੋਈ ਨਹੀਂ, ਭੱਜ ਗਿਆ। ਹਾਂ, ਚੀਜ਼ ਨਾ ਖੋ ਗਿਆ। ਲੋ ਮਿੱਤਰੋ, ਲੱਗੇ ਬਹਿ ਗਿਆ ਛਤਰੀ ਤੇ, ਚੈੱਕ ਕਰੋ ਤੁਸੀਂ, ਬਹੁਤ ਕੱਬੇ ਲਾਦੇ ਬੈਠੇ।
ਇਧਰ ਅਸੀਂ ਸਮਾਰ ਵੀ
ਜੋੜੀ ਛੱਡੀ ਆ, ਦੇਖ ਦਿੱਤਾ ਉਹਨਾਂ ਦੇ ਪਰ।
ਉਹ ਇੱਕ ਸ਼ੋਰਟ ਵੀਡੀਓ ਬਣਾਈ ਮੇਰੀ।
ਲੋ ਮਿੱਤਰੋ, ਅੱਜ ਦੋ ਕਬੂਤਰ ਲਿਆਂਦੇ ਹੋਰ, ਚੈੱਕ ਕਰੋ। ਇੱਕ ਤਾਂ ਲਗਾ, ਇੱਕ ਦੂਜਾ ਹੁਣ।
ਹੁਣ ਆਪਾਂ ਜੋੜੀਆਂ ਦੇ ਰੰਗ ਲਾਉਂਦੇ ਆ ਫਿਰ।
ਲੋ ਮਿੱਤਰੋ, ਜੋੜੀਆਂ ਦੇ ਰੰਗ ਲਾਉਂਦੇ ਆਪਾਂ, ਦਿਖਾਉਂਦੇ ਤੁਹਾਨੂੰ। ਆ ਲੱਗਿਆ ਵੀ ਬਾਹਲਾ ਖਰਾਬ ਜਿਹਾ ਹੋ ਰਿਹਾ ਸੀ ਰੰਗ ਜਿਹੇ ਵੀ ਲਾਉਂਦੇ ਆ ਵੀ। ਕਰੋ ਚੈੱਕ। ਇੱਕ ਹੋਰ ਰਾਂਝਾ ਖੜਾ ਹੋ ਗਿਆ, ਇਹ ਹੀ ਨਹੀਂ ਚੁੱਪ ਕਰਦਾ ਹੁਣ। ਦਿਖਾਉਣਾ ਨਹੀਂ ਯਾਰ, ਲਾਉਂਦੇ ਆ ਰੰਗ।
ਹਰਾ ਰੰਗ ਵਾਲਾ ਕੱਢ ਦੇਣਾ।
ਲੋ ਮਿੱਤਰੋ, ਲਗੇ ਸਾਰੇ ਚਾਰੋਂ ਦੇ ਚਾਰੋਂ ਆਪਾਂ ਤਾਂ ਛੱਡਤੇ। ਬੱਚਾ ਬਾਹਰ ਰੱਖਿਆ, ਕਬੂਤਰੀ ਬਾਹਰ ਰੱਖੀ ਆ। ਆਹ ਦੇਖੋ, ਇਹ ਤਾਂ ਮੋਬਾਈਲਾਂ ਵਾਲੇ ਆ ਸਾਰੇ। ਰੰਗ ਲਾਤਾ, ਹੱਥ ਬਹੁਤ ਖਰਾਬ ਹੋ ਗਏ। ਆ ਹੁੰਦਾ ਇਹ ਤਾਂ ਕੰਨਾਂ 'ਚ ਹੈੱਡਫੋਨ ਵਾਲਾ ਹੀ ਆ। ਕਬੂਤਰਾਂ ਕਰਾਉਂਦਾ ਹੁਣ ਸ਼ੌਂਕ ਮੈਂ।
ਆਵੇ ਗੋਲਾ ਮੋੜੇ ਉਧਰ ਯਾਰ।
ਆ ਕੱਟੀ ਓਏ ਤਰ੍ਹਾਂ ਕੱਲਾ ਕੱਲਾ ਫੜ ਕੇ ਦਿਖਾਉਣਾ, ਤੁਹਾਨੂੰ ਦੱਸਦੇ ਆ ਵੀ ਕਿਹੜਾ ਕਿਵੇਂ ਦਾ, ਵੀ ਕਿੰਨਾ ਜੋੜੀ ਆ। ਰਮਣਾ ਜਾਂਦਾ, ਤੁਹਾਨੂੰ ਦਿਖਾਊਗਾ ਰਮਣਾ। ਇੱਕ ਕਬੂਤਰ ਦਿਖਾ ਨਾਲ ਦਿਖਾ ਕੇ ਵੱਡੇ ਕਬੂਤਰ ਆਪਣੇ ਪੱਠੇ ਹੀ ਦਿਖਾ ਦੇ।
ਆ ਇੱਧਰ ਜਾ।
ਖੜ ਜਾ ਖੰਡ, ਬਾਰੀ ਬੰਦ ਕਰਦਾ ਮੈਂ। ਥੱਲੇ ਵੀ ਬੈਠੀਆਂ ਜੋੜੀਆਂ, ਤੁਹਾਨੂੰ ਦਿਖਾਈਆਂ ਨਹੀਂ ਹੁਣ ਕਦੇ, ਦਿਖਾਵਾਂਗੇ ਅੱਜ। ਹਾਂ, ਖੱਟੀਆਂ ਅੱਖਾਂ ਦਾ ਫੜਿਆ ਬਈ ਕਬੂਤਰ ਇਹ, ਕਿਸ ਨਾਲ ਅੜ ਫਾਸੀ ਤਾਂ ਹੀ ਚੁੱਕਿਆ, ਨਹੀਂ ਤਾਂ ਊਂ ਆਪਾਂ ਕਬੂਤਰ ਫੜਿਆ ਨਹੀਂ ਆਤਾ ਕਿਸੇ ਦਾ। ਬਹੁਤ ਚੰਗਾ ਕਬੂਤਰ ਆ ਇਹ, ਖੱਟੀਆਂ ਦਾ। ਦੂਜਾ ਬੱਲਾ ਗੁਲਾਬੀ ਆ। ਟੋਰੀ ਆਪਾਂ ਪਿਆ ਹੁਣ ਕਰੀਏਗੀ, ਪਹਿਲਾਂ ਜਮਾ ਸਾਫ ਸੀ ਇਹ।
ਇੱਥੇ ਖੜ ਜਾ, ਗੋਲਾ ਨਾ ਆਉਂਦੀ ਹੈ ਤੇ ਕੱਪੜੇ।
ਆਪਾਂ
ਕਬੂਤਰ ਜੀ ਲੈ ਕੇ ਆਉਂਗਾ ਤੇ ਨਾਲ ਮੈਂ ਉਹ ਕਰਨਾ ਯਾਰ, ਘਰੇ ਜਾ ਕੇ ਕੰਮ ਸੀ।
ਤੇ ਇੱਕ ਆ ਸ਼ਾਖ ਆ ਆਪਦਾ ਪੱਠਾ, ਇਹ ਬਹੁਤ ਚੰਗਾ ਉੱਡਦਾ ਇਹ, ਬਾਰਾਂ ਬਾਰਾਂ ਕੀ ਵਜਾ ਦਿੰਦਾ। ਬਹੁਤ ਚੰਗਾ ਇਹ ਵੀ।
ਰੋਕਣਾ ਸੀ।
ਸਾਰੇ ਰੋਕ ਰੱਖੇ ਹੈਗੇ ਨਾ ਜਾਨਵਰ, ਕੱਲਾ ਫੜਿਆ ਤਾਂ ਕਰਕੇ ਸਾਰਾ। ਬਾਕੀ ਇੱਧਰ ਨਾ ਨਾ ਬੁੱਤੇ ਆ ਬਾਜੀ ਛੱਡਿਆ ਦੀ ਬਈ, ਦੋ ਹੇਠਾਂ ਬੈਠਾ, ਚਿੱਟੀਆਂ ਅੱਖਾਂ, ਦੋਨੇ ਹਰੀਆਂ ਬਗਲਾਂ ਸੀ ਇਹਦੀਆਂ। ਇਹ ਵੀ ਦੋ ਚ ਕੈਂਚੀ ਕਰਤਾ, ਬੱਚੇ ਕਢਾਵਾਂਗੇ।
ਲਾਲ ਚਿੱਟੇ ਆ।
ਕਬੂਤਰ ਲਿਆ, ਕਬੂਤਰੀ ਲਿਆ ਰੱਖੀ ਬਸ ਮੰਗਾਈ ਆ, ਜਿੱਦੇ ਫੜਾ ਕੇ ਉੱਦੀ ਲਾ ਦੇਣੇ ਆਪਾਂ। ਇੱਧਰ ਕਿਹੜਾ ਆ ਲਿਆ ਜੀ ਤੋਂ ਲਿਆਂਦਾ, ਖੱਟੀਆਂ ਅੱਖਾਂ ਦਾ ਰੋਜਾ ਜਿਹਾ।
ਲੰਮਾ ਹੁੰਦਾ ਕਬੂਤਰ, ਕੰਨਾਂ ਟੱਪ ਗਈ।
ਕੰਨੀਆਂ ਵੀ ਟੱਪਦੀਆਂ ਬਈ। ਡਾਇਆ ਹੈ ਨਹੀਂ ਇਹ, ਐਵੇਂ ਕਹਿ ਦਈਏ, ਦੇਖਦੇ ਆਂ ਡਾਵਾਂਗੇ।
ਕੈਂਚੀ ਜਾਂਦਾ ਇਹ ਵੀ।
ਕੈਂਚੀ ਲਿਆਂਦਾ ਉੱਧਰ ਜੋੜੀਆਂ, ਉਹਦੇ ਚੁੰਝ ਚੁੰਝ ਪਾਈ ਜਾਂਦੇ ਉੱਧਰ।
ਦੁਬਾਰਾ ਸ਼ਾਖੇ ਤੇ ਦਿਖਾਈ ਆਪਾਂ ਜੋੜੀ, ਦੁਬਾਰਾ ਦਿਖਾ ਦੇ।
ਖਾਈ ਹੋਈ ਆ।
ਲੰਡਾ ਕਰਤਾ ਹੂੰ ਇਹਨੂੰ, ਇਹ ਵੀ ਡਾਇਆ ਦੀ ਘਰੇ ਬਹੁਤ ਉੱਡਿਆ। ਸਹੀ ਨਾਲ ਕਬੂਤਰੀ ਕਿਹੜੀ ਲੱਗੀ ਸੀਗੀ ਉਹ ਲਈ ਲਾਲ ਚੀਨੀ ਜਾ ਕੇ, ਲਾਲ ਚੀਨੀ ਕਬੂਤਰੀ ਲੱਗੀ ਆ। ਇੱਕ ਉਹ ਬੈਠੀ ਰੱਤੀ
ਨਹੀਂ।
ਰੱਤੀ ਹਰੀਆਂ ਬਗਲਾਂ ਬਈ, ਇਹ ਵੀ ਬਾਜੀ ਛੱਡੀ ਸੀ।
ਗੁਲਾਬੀ ਬਗਲ।
ਤੇ ਮੋਹਰ ਲੱਗ ਰਹੀ ਹੈ, ਦੇਖੀ ਕੀ ਲੱਭੀ ਜਾਵੇ।
ਆ ਦੇਖੋ ਓਏ।
ਮਿਟ ਗਈ।
ਦਿਖਾ ਤਾ, ਕਿਉਂ ਜਲੂਸ ਕਢਾਇਆ ਸਾਰੇ ਬਲੋ ਦਾ। ਚਿੱਟੀਆਂ ਅੱਖਾਂ ਦੀ ਆ, ਬਹੁਤ ਚੰਗੇ ਨਾਲ ਕਬੂਤਰ ਲਾਇਆ ਗਾ। ਆਹ ਇਹ ਘਰ ਹੀ ਉੱਡਦਾ ਰਿਹਾ ਕਿ ਇਹ ਨਹੀਂ ਉੱਡਦਾ ਸੀ?
ਆਹ ਕਬੂਤਰ ਲਾਇਆ ਵੀ।
ਨਹੀਂ, ਇਹ ਨਹੀਂ ਉੱਡਿਆ, ਬਾਜੀ ਛੱਡਿਆ ਸੀ ਪਰ
ਦੂਜਾ ਹੀ ਛੱਡਿਆ ਸੀ ਬਾਜੀ ਨੂੰ। ਸੰਤਰੀ ਕਬੂਤਰੀ, ਗੁਲਾਬੀ ਸੰਤਰੀ।
ਲਿਆਂਦਾ ਹੀ ਉਤੋਂ। ਚੈੱਕ ਕਰੋ ਖੱਟੀਆਂ ਅੱਖਾਂ ਦਾ ਜਾਨਵਰ, ਇਹ ਵੀ ਬਹੁਤ ਚੰਗਾ। ਸਾਰੇ ਕੈਂਚੀ ਕਰ ਰੱਖਿਆ ਬਸ ਹੁਣ ਕੱਢਤੇ।
ਆ ਵਗ ਜਾਂਗੇ ਘਰੇ ਮੈਂ।
ਵਗ ਜਾ, ਕਬੂਤਰ ਲੈ ਆਉਂਦਾ ਬਾਈ ਬਣੇ ਹੁਣ।
ਲੈ ਕੇ ਆਉਣਾ, ਲੈ ਕੇ ਆਉਣਾ।
ਆਹ ਕਬੂਤਰੀ ਆ।
ਆਹ ਕਬੂਤਰੀ ਘਰੇ ਉੱਡਦੀ ਰਹੀ ਹੈ, ਚਿੱਟੀਆਂ ਅੱਖਾਂ ਦੀ ਆ। ਕਿੰਨੇ ਵਜਾਉਂਦੀ ਸੀ ਇਹ?
ਦੋ ਦੋ ਵਜੇ ਹੁੰਦੇ ਰਹੇ ਮੇਰੇ ਕੋਲ ਘਰੇ ਉਧਰ।
ਦੋ ਦੋ ਢਾਈ ਢਾਈ ਵਜਾਉਂਦੀ ਰਹੀ ਹੈ ਬਈ ਇਹ। ਫੁੱਲ ਗਰਮੀ 'ਚ ਦੋ ਵਜਾਉਂਦਾ ਸੀ ਆਰਾਮ ਨਾਲ ਹੀ, ਛਾਲ ਛਾਲ ਪਾਉਣੀ ਪੈਂਦੀ ਸੀ।
ਇਹ ਪਹਿਲਾਂ ਅੱਖ ਤੇ
ਚਿੱਟੀਆਂ ਅੱਖਾਂ ਦੀ ਬਹੁਤ ਚੰਗੀ ਕਬੂਤਰੀ ਹੈ। ਮਾੜਾ ਕੋਈ ਜਾਨਵਰ ਨਹੀਂ ਰੱਖਿਆ, ਬਸ ਉਹ ਉਹਦਾ ਕੋਈ ਕਹਿ ਨਹੀਂ ਸਕਦੇ ਵੀ ਕਿਵੇਂ ਦਾ ਜਾਨਵਰ ਆ,
ਆਹ ਕਬੂਤਰ ਲਾਇਆ ਲੱਗਿਆ ਇਹਦੇ ਨਾਲ।
ਕਿਉਂ ਆਪਾਂ ਉਹ ਡਾਈ ਨਹੀਂ ਕਬੂਤਰੀ, ਉਹ ਤੇ ਕਹਿ ਨਹੀਂ ਸਕਦੇ। ਬਾਕੀ ਆਪਣੇ ਸਾਰੇ ਡਾਏ ਹੋਏ ਕਬੂਤਰ ਆ। ਇੱਕ ਆਹ ਕਬੂਤਰ ਦਾ ਨਹੀਂ ਕਹਿ ਸਕਦੇ, ਇੱਕ ਉਹਦਾ ਨਹੀਂ ਕਹਿ ਸਕਦੇ, ਕਿਉਂਕਿ ਇਹ ਤਾਂ ਦੋ ਤਿੰਨ ਡਾਈਆਂ ਕਰਾ ਤੀਆਂ ਇਹਦੀਆਂ। ਬਹੁਤ ਚੰਗਾ। ਆਹ ਕਬੂਤਰ ਦਾ ਕੁਛ ਕਹਿ ਨਹੀਂ ਸਕਦੇ, ਮੀਂਹ ਚੱਕਿਆ।
ਆਹ ਕਬੂਤਰ ਵੀ ਦੋ ਦੋ ਵਜਾਉਂਦਾ ਰਿਹਾ ਕਬੂਤਰੀ ਨਾਲ ਹੀ।
ਇਹ ਬਹੁਤ ਚੰਗਾ ਕਬੂਤਰ ਆ।
ਜੋੜੀ ਇਹਨੇ ਇਕੱਠਿਆਂ ਆਪਸ ਵਿੱਚ ਲਾਤੀ।
ਆਪਸ ਵਿੱਚ ਲਾਈ ਹੋਈ ਇਹਨੇ ਜੋੜੀ।
ਇਹਨਾਂ ਦਾ ਬੱਚਾ ਬੈਠੀ ਆ ਆਪਣੇ ਕੋਲ।
ਥੱਲੇ ਵਾਲੇ ਵੀ ਦਿਖਾਵਾਂਗੇ ਅੱਜ, ਲੋਟ ਲੱਗਿਆ ਤਾਂ। ਉੱਤੇ ਫਿਰਦੇ ਕਬੂਤਰ।
ਆਹ ਵੀ ਜੋੜੀ ਆ।
ਆਹ ਜੋੜੀ ਹੈ, ਇਹ ਲਿਆਂਦੀ ਹੈ ਬੰਦੇ ਨੇ ਆ ਕੇ, ਕੈਂਚੀ ਰੱਖਣੀ ਆ, ਪਰਮਸਾਰ ਕਰ ਰਹੇ ਆ।
ਚਿੱਟੀਆਂ ਦੀ ਜੋੜੀ ਆ।
ਚਿੱਟੀਆਂ ਦੀ ਆ। ਬੱਚਾ ਇਹਨਾਂ ਝੋਲੀ ਇੱਕ ਬੱਚਾ ਹੈਗਾ ਨਾ, ਇੱਕ ਬੱਚਾ ਛਤਰੀ ਤੇ ਬੈਠਾ, ਦੇਖਾਉਂਦੇ ਆ ਉਹਦਾ ਰਿਜ਼ਲਟ ਕਿਵੇਂ ਦਾ।
ਹਾਂ, ਬਾਹਰ ਛਤਰੀ ਤੇ ਬੈਠਾ।
ਹਜੇ ਤੱਕ ਇੱਕ ਵੀ ਡਾਈ ਨਹੀਂ ਪਈ, ਮਾੜੀ ਮਾੜੀ ਡਾਰੀਆਂ ਫੜ ਦੋ। ਉਹ ਛਤਰੀ ਉਹ ਛਤਰੀ ਤੇ ਜਾਂਦਾ ਗਾ। ਅੰਦਰ ਲੱਗੇ ਦੇਖਦੇ ਕਿੱਥੇ ਫਿਰਦੇ, ਲੱਗੇ ਆ ਫਿਰਦੇ ਆ। ਕਬੂਤਰੀ ਆ ਰਹੀ ਹੈ ਥੱਲੇ, ਬੱਚਾ ਤਾਂ ਹੀ ਹੋਊਗਾ। ਖੁੱਡੇ ਚੈੱਕ ਕਰੋ ਤੁਸੀਂ, ਖੁੱਡੇ ਜਮਾ ਬਣਾ ਤੇ ਕੋਕਾ। ਕਬੂਤਰੀ ਕਬੂਤਰੀ ਹੁਣ ਉੱਡਣੋਂ ਹਟ ਗਈ ਯਾਰ, ਪਤਾ ਨਹੀਂ ਕੀ ਚੱਕਰ ਬਣਿਆ ਬਈ, ਜਮੀ ਹੀ ਉੱਡਦੀ ਹੁਣ ਤਾਂ। ਮੈਂ ਮਾੜੀ ਉਡਾ ਦੂੰ ਛਤਰੀ ਤੇ ਵਗ ਜੂ ਵੱਧ ਤੋਂ ਵੱਧ। ਉਸ ਤਾਂ ਹਵਾ ਦਾ ਕਾਰਨ ਛਤਰੀ ਤੋਂ ਸਿੱਧੀ। ਆਪਾਂ ਨੂੰ ਕੀ ਮਾੜੀ ਹੈ, ਹੈ ਤਾਂ ਠੀਕ ਜੀ ਸ਼ਾਪ ਜੀ ਇਹ। ਆਪਾਂ ਨੂੰ ਕੀ ਮਾੜੀ ਹੈ, ਬੱਚੇ ਗਜਾਉਣ ਨੂੰ ਬਹੁਤ ਚੰਗੀ ਆ। ਲਗੇ ਜੇ ਵੀ ਜਾਣ ਲੱਗੇ ਇੱਧਰ ਛਤਰੀ ਤੇ। ਆ ਦੋ ਨਵੇਂ ਲੈਂਦੇ ਆ ਦੋਨੇ ਕਬੂਤਰ ਆਪਣੇ ਨਹੀਂ, ਮੈਨੂੰ ਲੱਗਦਾ ਕਬੂਤਰੀਆਂ ਸੀਗੀਆਂ। ਚਲ ਮਿਲ ਜਾਣਗੇ ਤਾਂ ਵਧੀਆ। ਇੱਕ ਹੋਰ ਲਿਆਂਦੀ ਸੀ ਰਾਤ, ਦਿਖਾਉਣੀ ਭੁੱਲ ਗਏ, ਉਹ ਮਰ ਗਈ ਵਿਚਾਰੀ। ਆ ਬੱਚਾ ਕੱਢਿਆ ਚਿੱਟੀਆਂ ਵਾਲੀ ਜੋੜੀ ਨੇ ਬਈ, ਇਹ ਵੀ ਚਿੱਟੀਆਂ ਦਾ ਹੀ ਆ।
ਚਿੱਟੀਆਂ ਦਾ ਹੀ ਆ।
ਦਿਖਾਵਾਂਗੇ ਰਿਜ਼ਲਟ ਕੀ ਗੱਲਬਾਤ।
ਮੂਹਰੋਂ ਮਾੜੀ ਜਿਹੀ ਕਾਲੀ ਨੋਕ, ਸਿਰ ਤੇ ਲਾਲ ਛਿੱਟੇ ਆ।
ਲੋ ਮਿੱਤਰੋ, ਥੱਲੇ ਚੱਲਦੇ ਆ, ਥੱਲੜੀ ਜੋੜੀ ਦਿਖਾਉਂਦੇ ਆਪਾਂ ਕਿਵੇਂ ਆ। ਲੋ ਮਿੱਤਰੋ, ਥੱਲੇ ਆ ਕੇ ਦਿਖਾਉਂਦੇ ਆ ਜੋੜੀ। ਮੇਨ ਹੀ ਹੈ ਇੱਧਰ ਦਾ ਜਮਾ, ਮੇਨ ਤੋਂ ਉੱਤੇ ਵੀ ਹੈ, ਪਰ ਇਹ ਜਮਾ ਮੇਨ ਆ। ਦੋ ਬੱਚੇ ਕੱਢ ਰੱਖਿਆ।
ਉਹ ਅੰਡਾ ਹੋਰ ਧਰ ਲਿਆ ਓਏ।
ਕਿੱਥੇ? ਇੱਕ ਉਹਨਾਂ ਨੇ ਅੰਡਾ ਧਰ ਲਿਆ, ਇੱਕ ਬੱਚਾ,
ਨਿਕਾਲ। ਇੱਕ ਅੰਡਾ ਧਰਿਆ।
ਇੱਕ ਅੰਡਾ ਧਰਿਆ ਅੱਜ ਕੱਲ੍ਹ ਜੀ ਧਰਿਆ।
ਧਰਿਆ।
ਆਹ ਬੱਚੇ ਆ, ਆਹ ਛੋਟਾ ਹੈ ਬੱਚਾ ਇੱਕ। ਦੇਖੋ ਬੱਚੇ। ਅੱਜ ਸਹੀ ਚੋਗਾ ਦਿੱਤਾ ਹੋਇਆ ਯਾਰ, ਕੱਲ ਦਿੱਤਾ ਨਹੀਂ ਸੀ ਇਹਨਾਂ ਚੋਗਾ। ਕਿਹੜੀ ਕਬੂਤਰੀ ਦਿਖਾਈ? ਸ਼ਾਖਾ ਕਬੂਤਰ, ਸ਼ਾਖੀ ਕਬੂਤਰੀ ਹੈ। ਲਓ ਮਿੱਤਰੋ, ਇਹਨਾਂ ਦੇ ਦੋਨੇ ਬੱਚੇ ਦੇਖਦੇ ਹਾਂ ਕੀ ਗੱਲਬਾਤ ਹੈ। ਇੱਧਰ ਇਹਨਾਂ ਨੇ ਕੱਢਿਆ, ਸ਼ਾਖੀ ਕਬੂਤਰੀ ਆ। ਆਹ ਕਬੂਤਰੀ ਬਹੁਤ ਚੰਗੀ ਹੈ, ਘਰੇ ਉੱਡਦੀ ਰਹੀ ਹੈ ਢਾਈ ਢਾਈ ਵਜੇ ਤੱਕ ਬਈ, ਜਮਾ ਫੁੱਲ ਗਰਮੀਆਂ 'ਚ ਉੱਡਦੀ ਰਹੀ ਹੈ। ਟੱਕ ਆ ਇਹਦੀ ਅੱਖ ਤੇ, ਬਾਹਲੀ ਚੰਗੀ ਕਬੂਤਰੀ ਆ। ਦੇਣੀ ਆ, ਸਾਰ ਹੋ ਰਹੀ ਹੈ ਕਬੂਤਰੀ, ਤਾਂ ਕਰਕੇ ਸਾਰੇ ਕਰੀ ਜਾਂਦੇ ਆ ਵੀ ਫੜਾਉਣੀ ਹੈ ਮੁੰਡੇ ਨੂੰ। ਬਸ ਲਾਸਟ ਜੋੜੀ ਹੈ ਇਹਦੀ। ਸੋ ਕੇ ਬਾਅਦ ਤੋਂ ਦੇਖ ਇਹਦੇ ਅੱਖ 'ਚ ਟੱਕ ਦੇਖੋ ਜੀ।
ਕਬੂਤਰ ਦਾ ਰਹਿ ਗਿਆ ਨਾਲ।
ਉਹ ਸੇ ਸਾਰਾ ਤਰਾ ਆਈ ਜਾਂਦਾ ਹਜੇ ਨਾ ਬੱਚਾ ਸੀ, ਕਾਂਡਾ ਵੀ ਧਰ ਰੱਖਿਆ। ਚੱਲਦੇ ਆ ਉੱਤੇ, ਦਿਖਾਉਂਦੇ ਹੁਣ।
ਹਾਂਜੀ ਮੇਰੇ ਵੀਰੋ, ਆ ਦੇਖੋ, ਆ ਕਬੂਤਰ ਆਇਆ ਹੁਣ ਬੈਠਾ ਪਾਣੀ ਤੇ। ਦੇਖੋ ਜਮਾ।
ਚੱਕ ਦੀ ਚੱਕਰ।
ਆ ਫੜ ਲਈ।
ਸ਼ਾਖੀਆ।
ਤਿੰਨ ਵੱਜ ਕੇ ਚੁਤਾਲੀ ਮਿੰਟ।